ਕਿ ਫੈਸਲੇ ਦਿਨੀ ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੰਤਰੰਕ ਕਮੇਟੀ ਵੱਲੋਂ ਮਨਮਰਜ਼ੀ ਦੇ ਨਾਲ ਬਿਨਾਂ ਪੰਥਕ ਭਾਵਨਾਵਾਂ ਦੇ ਤਖਤਾਂ ਦੇ ਜਥੇਦਾਰ ਲਾਉਣ ਦੇ ਫੈਸਲੇ ਲੈ ਕੇ ਔਰ ਉਸ ਤੋਂ ਬਾਅਦ ਤਖਤ ਸ੍ਰੀ ਕੇਸਗੜ ਸਾਹਿਬ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਜਿਸ ਢੰਗ ਦੇ ਨਾਲ ਆਪਣੀ ਮਰਜ਼ੀ ਦੇ ਨਾਲ ਉਨਾ ਫੈਸਲਿਆਂ ਨੂੰ ਲਾਗੂ ਕਰਵਾਉਣ ਵਾਸਤੇ ਜੋ ਕਾਰਵਾਈ ਕੀਤੀ ਗਈ ਹੈ ਉਸ ਨਾਲ ਹਰ ਸਿੱਖ ਦਾ ਹਿਰਦਾ ਅੱਤ ਦੁਖੀ ਹੈ ਸਾਰਿਆਂ ਦੀਆਂ ਭਾਵਨਾਵਾਂ ਨੂੰ ਬਹੁਤ ਵੱਡੀ ਠੇਸ ਲੱਗੀ ਹੈ ਜਦੋਂ-ਜਦੋਂ ਵੀ ਪੰਥ ਉਤੇ ਸੰਕਟ ਦਾ ਸਮਾਂ ਆਇਆ ਤਸਮੁੱਚੇ ਪੰਥ ਨੇ ਮਿਲ ਬੈਠ ਕੇ ਉਸ ਸੰਕਟ ਦਾ ਹੱਲ ਕੱਢਣ ਵਾਸਤੇ ਕੌਮ ਨੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹੀ ਦੀ ਤਾਬਿਆ ਉਹਨਾਂ ਦੀ ਹਜ਼ੂਰੀ ਵਿੱਚ ਬੈਠ ਕੇ ਨਿਰਣੇ ਲੈ ਕੇ ਕੌਮਾਂ ਲਈ ਸੰਘਰਸ਼ ਕਰਕੇ ਪੰਥ ਨੂੰ ਹਰ ਸੰਕਟ ਦੇ ਵਿੱਚੋਂ ਅੱਗੇ ਲੈ ਕੇ ਗਏ ਹੈ ਮੈਂ ਬੇਨਤੀ ਕਰਦਾ ਹਾਂ ਕਿ ਕੁਝ ਵਿਅਕਤੀਆਂ ਦੀਆਂ ਖੁਦਗਰਜ਼ੀਆਂ ਕੁਝ ਵਿਅਕਤੀਆਂ ਦੀ ਹਉਮੈ ਅਤੇ ਹੰਕਾਰ ਦੇ ਕਾਰਨ ਜੋ ਪੰਥਕ ਸਿਧਾਂਤਾਂ ਨੂੰ ਅੱਜ ਦਰਕਨਾਰ ਕਰਕੇ ਰੋਲ ਰੋਲਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਇਸ ਵਰਤਾਰੇ ਨੂੰ ਠੱਲ ਪਾਉਣ ਵਾਸਤੇ ਔਰ ਇਹਨਾਂ ਮਨਮਰਜ਼ੀਆਂ ਨੂੰ ਹਉਮੈ ਅਤੇ ਹੰਕਾਰ ਨੂੰ ਇਹਨਾਂ ਦੇ ਹਉਮੈ ਅਤੇ ਹੰਕਾਰ ਨੂੰ ਹਮੇਸ਼ਾ ਵਾਸਤੇ ਜੋ ਇਹਨਾਂ ਲੋਕਾਂ ਨੇ ਹਉਮੈ ਅਤੇ ਹੰਕਾਰ ਦੇ ਵਿੱਚ ਆ ਕੇ ਪੰਥਕ ਮਰਿਆਦਾ ਦਾ ਘਾਣ ਕੀਤਾ ਉਹਦਾ ਸਬਕ ਸਿਖਾਉਣ ਵਾਸਤੇ ਖਾਲਸਾ ਜੀ ਸਮੁੱਚਾ ਸੰਤਸਮਾਜ ਨਿਹੰਗ ਸਿੰਘ ਜਥੇਬੰਦੀਆਂ ਪੰਥਦਰਦੀ ਮੈਂ ਸਾਰਿਆਂ ਦੇ ਚਰਨਾਂ 'ਚ ਬੇਨਤੀ ਕਰਦਾ ਕਿ ਹੁਲੇ ਮੁਹੱਲੇ ਦਾ ਖਾਲਸੇ ਦਾ ਸਭ ਤੋਂ ਵੱਡਾ ਜੋੜ ਮੇਲਾ ਔਰ ਸ੍ਰੀ ਅਨੰਦਪੁਰ ਸਾਹਿਬ ਤਖਤ ਕੇਸਗੜ੍ਹ ਸਾਹਿਬ ਵਿਖੇ ਜਿਸ ਤਰ੍ਹਾਂ ਪੰਥਕ ਪਰੰਪਰਾਵਾਂ ਦੀ ਪੰਥਕ ਪਰੰਪਰਾਵਾਂ ਦਾ અપਮਾਨ ਕੀਤਾ ਗਿਆ ਔਰ ਜਿਸ ਢੰਗ ਦੇ ਨਾਲ ਤਖਤਾਂ ਦੀਆਂ ਪਦਵੀਆਂ ਨੂੰ अपमानित ਕੀਤਾ جا رہا ہے۔ ਇਹਨਾਂ ਸਾਰੀਆਂ ਮਸਲਿਆਂ ਤੇ ਪੰਥ ਦੀ ਇੱਕ ਵਿਸ਼ੇਸ਼ ਪੰਥਕ ਇਕੱਤਰਤਾ ਮੀਟਿੰਗ ਦੇ ਰੂਪ ਦੇ ਵਿੱਚ ਕੀਤੀ ਜਾ ਰਹੀ ਹੈ। ਔਰ ਇਹ ਇਕੱਤਰਤਾ ਪੰਜ ਪਿਆਰਾ پارک ਦੇ ਸਾਹਮਣੇ ਜੋ ਗੁਰਦੁਆਰਾ ਗੁਰਦਰਸ਼ਨ ਪ੍ਰਕਾਸ਼ ਅਸਥਾਨ ਜਿਸ ਦੀ ਸੇਵਾ ਸੰਭਾਲ ਦਮਦਮੀ ਟਕਸਾਲ ਵੱਲੋਂ ਕੀਤੀ ਜਾ ਰਹੀ ਹੈ। ਉਹ ਗੁਰਦੁਆਰਾ ਗੁਰਦਰਸ਼ਨ ਪ੍ਰਕਾਸ਼ ਸਿਰੀ ਨੰਦਪੁਰ ਸਾਹਿਬ ਪੰਨ ਪਿਆਰਾ ਪਾਰਕ ਦੇ ਸਾਹਮਣੇ 14 ਮਾਰਚ ਨੂੰ ਹੋਲੇ ਮਹੱਲੇ ਵਾਲੇ ਦਿਨ ਦਿਨੇ 1 ਵਜੇ ਸ਼ੁੱਕਰਵਾਰ ਨੂੰ 2025 ਨੂੰ ਦਿਨੇ 1 ਵਜੇ ਇਹ ਪੰਥਕ ਇਕੱਤਰਤਾ ਸੱਦੀ ਗਈ ਹੈ ਮੈਂ ਸਾਰੇ ਸੰਤਾਂ ਮਹਾਂਪੁਰਖਾਂ ਦੇ ਸਮੁੱਚੀਆਂ ਸਖ ਸੰਪਰਦਾਵਾਂ ਦੇ ਨਿਹੰਗ ਸਿੰਘ ਜਥੇਬੰਦੀਆਂ ਦੇ ਦਲਾਂ ਦੇ ਸਮੁੱਚੇ ਮੁਖੀਆਂ ਦੇ ਅੱਗੇ ਸਿਮਰ ਬੇਨਤੀ ਕਰਦਾ ਇਹ ਆਪਣੇ ਮਤ ਭੇਦ ਭੁਲਾ ਕੇ ਅੱਜ ਸਿਧਾਂਤਾਂ ਤੇ ਖੜਨ ਦੀ ਲੋੜ ਹੈ ਸਿਧਾਂਤਾਂ ਨੂੰ ਬਚਾਉਣ ਦੀ ਲੋੜ ਹੈ ਤਖਤਾਂ ਦੀ ਮਾਨ ਮਰਿਆਦਾ ਨੂੰ ਬਚਾਉਣ ਦੀ ਲੋੜ ਹੈ ਤਖਤਾਂ ਦੇ ਜੋ ਸਿੰਘ ਸਹਿਬਾਨ ਹਨ ਉਹਨਾਂ ਦੀਆਂ ਪਦਵੀਆਂ ਨੂੰ ਹਮੇਸ਼ਾ ਵਾਸਤੇ ਸਤਕਾਰਤ ਰੂਪ ਦੇਣ ਵਾਸਤੇ ਉਹਨਾਂ ਅਹੁਦਿਆਂ ਔਰ ਉਹਨਾਂ ਪਦਵੀਆਂ ਦਾ ਹਮੇਸ਼ਾ ਸਤਕਾਰ ਬਹਾਲ ਰੱਖਣ ਵਾਸਤੇ ਇਹ ਮੀਟਿੰਗ ਪੰਥਕ ਅਕਤਰਤਾ ਕੀਤੀ ਜਾ ਰਹੀ ਹੈ ਔਰ ਇਸ ਵਿੱਚ ਸਾਰੇ ਹਮ ਹਮ ਆ ਕੇ ਪਹੁੰਚੋ ਔਰ ਪੰਥ ਦੀ ਚੜ੍ਹਦੀ ਕਲਾ ਵਾਲੀ ਪ੍ਰੋਗਰਾਮ ਉਲੀਕੇ ਜਾਣ ਤਾਂ ਕਿ ਹਉਮੈ ਔਰ ਹੰਕਾਰ ਨੇ ਜੋ ਪੰਥ ਨੂੰ ਇਸ ਤਰਾਸਤੀ ਦੇ ਦਿਨ ਦਿਖਾਏ ਆ ਉਸ ਹਉਮੈ ਅਤੇ ਹੰਕਾਰ ਨੂੰ ਹਮੇਸ਼ਾ ਲਈ ਠੱਲ ਪਾਈ ਜਾ ਸਕੇ ਔਰ ਇਹਨਾਂ ਹੰਕਾਰੀ ਲੋਕਾਂ ਦੇ ਮਨਸੂਬੇ ਡਿੜੇ ਆ ਉਹ ਸਾਰੀ ਦੁਨੀਆ ਨੂੰ ਦੱਸੇ ਜਾਣ ਕਿ ਇਹ ਲੋਕ ਅੱਜ ਪੰਥ ਦੇ ਉੱਤੇ ਕਿਸ ਢੰਗ ਦੇ ਨਾਲ ਹਮਲੇ ਕਰ ਰਹੇ ਆ ਔਰ ਇਹ ਹੰਕਾਰ ਔਰ ਹਉਮੈ ਦੇ ਅਧੀਨ ਹੋ ਕੇ ਪਾਕਿਸਤਾਨ ਦਾ ਮਾਣ ਤਖਤਾਂ ਦੀ ਮਰਜ਼ਾਦਾ ਸਿੰਘ ਸਹਿਬਾਨਾਂ ਦੀਆਂ ਪਦਵੀਆਂ ਨੂੰ ਅਪਮਾਨਿਤ ਕਰਨ ਲੱਗੇ ਹੋਏ ਆ ਇਹਨਾਂ ਲੋਕਾਂ ਨੂੰ ਸਮੁੱਚਾ ਪੰਥ ਮੇਰੀ ਬੇਨਤੀ ਆ ਕਿ ਇਹਨਾਂ ਲੋਕਾਂ ਨੂੰ ਸਬਕ ਸਿਖਾਇਆ ਜਾਏ ਔਰ ਇਹਨਾਂ ਲੋਕਾਂ ਨੂੰ ਇਹਨਾਂ ਦੀਆਂ ਗਲਤੀਆਂ ਦਾ ਅਹਿਸਾਸ ਕਰਾਇਆ ਜਾਏ ਕਿ ਹਮੇਸ਼ਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਤਾਬਿਆ ਪੰਥ ਵੱਡਾ ਨਾ ਕਿ ਕੋਈ ਵਿਅਕਤੀ ਵੱਡਾ ਇਸ ਲਈ ਸਾਰੇ ਆਓ ਸਿਰ ਜੋੜ ਕੇ ਬੈਠੀਏ ਆਪਸੀ ਮਤਭੇਦ ਭੁਲਾਈਏ ਮੇਰੀ ਦੁਨੀਆ ਭਰ ਦੇ ਹਰ ਸਿੱਖ ਨੂੰ ਅਪੀਲ ਹੈ ਖਾਲਸਾ ਜੀ ਅੱਜ ਘਰਾਂ ਦੇ ਵਿੱਚ ਬੈਠਣ ਦਾ ਸਮਾਂ ਨਹੀਂ ਕੌਮ ਦੀਆਂ ਇਹਨਾਂ ਪਰੰਪਰਾਵਾਂ ਨੂੰ ਪੰਥਕ ਮਰਿਆਦਾ ਨੂੰ ਅੱਜ ਬਚਾਉਣ ਦਾ ਸਮਾਂ ਹੈ ਸਾਰੇ ਮਿਲ ਕੇ ਆਪਾਂ ਇਹਨਾਂ ਪੰਥਕ ਪਰੰਪਰਾਵਾਂ ਨੂੰ ਬਚਾਉਣ ਲਈ ਕੌਮੀ ਸੰਘਰਸ਼ ਕਰੀਏ ਇਹ ਮੇਰੀ ਸਾਰਿਆਂ ਦੇ ਚਰਨਾਂ ਦੇ ਸੇਹਨਮਰ ਅਪੀਲ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ